ਕਾਸ਼ੀ ਦੇ ਛੰਨੇ, ਕਾਸ਼ੀ ਦੀਆਂ ਥਾਲੀਆਂ।
ਅੱਛਾ ਜੀ।
ਪਿੱਤਲ ਦੀ ਵੀ ਘੱਟ ਵਰਤੋਂ ਕਰਦੇ ਸੀ।
ਹਾਂ।
ਅਲਮੋਨੀਅਮ ਤੋਂ ਤਾਂ ਲੋਕ ਸੂਗ ਮੰਨਦੇ ਸੀ।
ਅੱਛਾ ਜੀ।
ਇਹਨੂੰ ਜੱਟ ਨਹੀਂ ਘਰੇ ਵੜਨ ਦਿੰਦਾ ਸੀ। ਇਹਨੂੰ ਗਰੀਬ ਗਰੂਬ ਜਿਹੜੇ ਬਾਹਰ ਤੁਰਦੇ ਫਿਰਦੇ ਸੀ, ਉਹ ਰੱਖਦੇ ਸੀ ਲੋਟਾਂ ਜਾਂ ਭਾਂਡੇ।
ਠੀਕ ਹੈ।
ਤੇ ਅਲਮੋਨੀਅਮ 'ਚ ਕੋਈ ਜੱਟ ਨਹੀਂ ਖਾਂਦਾ ਸੀ।
ਹਾਂ।
ਤੇ ਹੁਣ ਸਾਰੇ ਹੀ ਅਲਮੋਨੀਅਮ ਤੇ ਸਟੀਲ ਚੱਲ ਗਈ। ਵੀ ਜੇ ਕਿਸੇ ਦੇ ਘਰੇ ਪ੍ਰਾਹੁਣਾ ਆਉਂਦਾ ਤਾਂ ਆਲੂਆਂ ਦੀ ਧਰਦੇ ਸੀ, ਅਗਲਾ ਤਿੜਕੇ ਦੱਸਦਾ ਸਾਡਾ ਪ੍ਰਾਹੁਣਾ ਆਇਆ ਤੇ ਆਲੂ ਧਰੇ ਆ।
ਹਾਂਜੀ। ਅੱਛਾ ਜੀ।
ਹੁਣ ਆਲੂ ਸਾਰਾ ਸਾਲ ਆਏ।
ਸਾਰਾ ਸਾਲ, ਹਾਂਜੀ।
ਵਿਰਲੇ ਘਰ ਉਦੋਂ ਸਿਆਲ 'ਚ ਵਿਰਲੇ ਘਰ ਲਿਆਉਂਦੇ ਸੀ।
ਅੱਛਾ ਜੀ।
ਤੇ ਪ੍ਰਾਹੁਣਾ ਪ੍ਰਾਹੁਣਾ ਆਏ ਤਾਂ ਆਲੂਆਂ ਦੀ ਦਾਲ ਬਣਾਉਂਦੇ ਸੀ।
ਆਲੂ ਆਪਣੇ ਤਾਂ ਘੱਟ ਬਿਜਾਈ ਹੁੰਦੀ ਹੋਣੀ ਆ।
ਹੁੰਦੀ ਨਹੀਂ ਸੀ, ਨਹੀਂ ਬਾਹਰੋਂ ਆਉਂਦਾ ਸੀ।
ਅੱਛਾ ਜੀ, ਬਾਹਰੋਂ ਹੀ ਆਉਂਦਾ ਸੀ। ਹਾਂਜੀ।
ਇਹ ਦਹੀਆਂ ਤੇ ਖੜਾ ਹੁੰਦਾ ਸੀ, ਇਹਨੂੰ ਥੱਲੇ ਕਰ ਦੇਣਾ ਤਾਂ ਪਹੀਆ ਚੱਕਿਆ ਜਾਣਾ।
ਹਾਂ।
ਉਦੋਂ ਮੱਖਣੀ ਜਾਂ ਤੇਲ ਲਾ ਕੇ ਇਹਦੇ ਨਾਲ ਹੀ ਚੋਪੜਦੇ ਸੀ, ਗਰੀਸ ਗਰੂਸ ਵੀ ਨਹੀਂ ਸੀ।
ਹੂੰ। ਅੱਛਾ ਜੀ।
ਇਹਨੂੰ ਲਾ ਕੇ ਤੇ ਆਹ ਪਾਈਆਂ ਇਹਦੇ ਕੱਥਾਂ ਹੁੰਦੀਆਂ ਸੀ, ਇਹਦੇ ਤੇ ਰਬੜ ਪਾਤੀ, ਕੱਥਾਂ ਪਾਈਆਂ ਹੁੰਦੀਆਂ ਸੀ ਵੀ ਇਹ ਤੇ ਡੋਲੇ ਨਾ ਇਹ, ਜੇ ਕੱਸ ਘਟ ਗਈ ਤਾਂ ਦੂਜੀ ਫੇਰ ਪਾ।
ਹੂੰ। ਹਾਂਜੀ। ਕਿੰਨੀ ਉਦੋਂ ਦੀ ਆ?
ਇਹ ਵੱਡੀ ਸ਼ੌਕੀਨੀ ਉਦੋਂ ਦੀ ਵੀ ਫਲਾਨੇ ਦੇ ਗੱਡਾ ਇਹੋ ਜਿਹਾ ਬਣਿਆ।
ਹਾਂ। ਅੱਛਾ ਜੀ।
ਅੱਜ ਤਾਂ ਬਹੁਤ ਹੀ ਮਹਿੰਗਾ ਪਊਗਾ ਬਣਾਉਣ 'ਚ ਇਹ।
ਹਾਂਜੀ ਹਾਂਜੀ।
ਆਹ ਵੇਖੋ, ਮੋਰਨੀਆਂ ਬਣੀਆਂ ਤਾਂਬੇ ਦੀਆਂ, ਢਾਲ 'ਚ ਢਲਾਈ 'ਚ ਬਣੀਆਂ।
ਹਾਂਜੀ।
ਫਿਰ ਇੱਕ ਵਾਰ ਗੱਡਾ ਸਾਥੋਂ ਪਾਣੀ 'ਚ ਡਿੱਗ ਪਿਆ, ਬਲਦ ਖਿੱਚ ਕੇ ਵੜ ਕੇ ਤੇ ਆਏ ਸੀ।
ਠੀਕ ਹੈ। ਹਾਂਜੀ।
ਉੱਦਾਂ ਫਿਰ ਬੁੱਢੇ ਨਾਲ ਲੜਿਆ ਵੀ ਜਾ ਕੇ ਟਰੈਕਟਰ ਲੈ ਕੇ ਦੇ। ਪਹਿਲਾਂ ਲਏ ਸੀ ਇੱਕ ਦੋ ਵੇਚਤੇ ਸੀ, ਫਿਰ ਟਰੈਕਟਰ ਲੈਂਦਾ ਵੀ ਮੈਂ ਨਹੀਂ ਗੱਡੇ 'ਤੇ ਜਾਣਾ ਗਾ ਮੁੜ ਕੇ।
ਹਾਂਜੀ। ਹੂੰ।
ਸੁਣੇ ਸਰੋਂ ਤੇ ਮੁੱਦਾ ਵੱਜਿਆ, ਮੈਂ ਥੱਲੇ ਆ ਜਾਣਾ ਸੀ।
ਅੱਛਾ ਜੀ।
ਸੀਰੀ ਪੱਟ 'ਤੇ ਬੈਠਾ ਸੀ ਤੇ ਆਏ ਬਲਦ ਪਾਣੀ ਸੂਏ ਥੋੜ੍ਹਾ ਜਿਹਾ ਸੀ, ਉਹਦੇ 'ਚ ਵੜ ਗਏ।
ਠੀਕ ਹੈ। ਹਾਂਜੀ।
ਉਹ ਹਾਲ ਵੀ ਬੁਰੇ ਸੀ ਉਦੋਂ।
ਠੀਕ ਹੈ।
ਪਸ਼ੂ ਨੂੰ ਸਾਰਾ ਦਿਨ ਖੇਤਾਂ 'ਚ ਪਾਣੀ ਨਹੀਂ ਮਿਲਦਾ।
ਵੀਡੀਓ ਆਈਆਂ ਵਾ। ਠੀਕ ਹੈ ਜੀ।
ਮੇਰਾ ਵੀ ਮਾਡਲ ਪੁਰਾਣਾ ਦੱਸ ਦਿਓ।
ਹਾਂਜੀ ਹਾਂਜੀ, ਤੁਹਾਡਾ ਮਾਡਲ ਦੱਸ ਦਿਓ ਕਿਹੜਾ ਬਾਪੂ?
ਮੇਰਾ ਸਾਲ ਹੈ ਤੇ ਪਚਾਨਵੇਂ, ਪਹਿਲਾ ਮਾਡਲ ਗਿਣ ਲਓ ਤੁਸੀਂ ਕਿੰਨਾ ਹੋਊਗਾ, ਪੈਂਤੀ ਛੱਤੀ ਕਿ ਚੌ ਤੇਤੀ ਚੌਂਤੀ ਹੋਊਗਾ।
ਅੱਛਾ, ਪਚਾਨਵੇਂ ਤੋਂ, ਹਾਂ। ਹਾਂਜੀ ਹਾਂਜੀ।
ਇਹੋ ਜਿਹਾ ਮਾਡਲ ਹੈ।
ਮੈਂ ਉਹੀ ਕਿਹਾ, ਮੈਂ ਕਿਹਾ ਗੱਡਾ ਦਾ ਉੱਨੀ ਸੌ ਚੌਂਹਠ ਮਾਡਲ ਆ, ਬਾਪੂ ਉਦੋਂ ਵੀ ਪੁਰਾਣੇ ਆ। ਤੇ ਅਸਲ ਜਿਹੜੇ ਗੱਡੇ ਨੂੰ ਹੁਣ ਚਲਾਉਂਦੇ ਰਹੇ ਆ, ਉਹ ਦੱਸਣਗੇ ਆਪਾਂ ਨੂੰ ਬਾਪੂ ਗੱਡੇ ਬਾਰੇ, ਹਨਾ ਬਾਪੂ? ਇਹ ਆਹ ਗੱਡਾ ਹੀ ਚਲਾਉਂਦੇ ਰਹੇ ਆ ਜਾਂ ਇਹ ਵੀ ਜਾਂ ਕਿਵੇਂ?
ਨਹੀਂ, ਇਹ ਤਾਂ ਮਗਰੋਂ ਬਹੁਤ ਟੌਰ ਵਾਲੇ ਬਣੇ, ਪਹਿਲਾਂ ਤਾਂ ਗੱਡੇ ਜਮਾਂ ਹੀ ਸਿੰਗਲ ਹੁੰਦੇ ਸੀ।
ਅੱਛਾ ਜੀ।
ਆਹ ਛੋਟਾ ਵਿੱਢੀ ਹੁੰਦਾ ਇਕੱਲਾ, ਤੇ ਇੱਥੇ ਟੰਬੇ ਫਸਾ ਕੇ ਤੇ ਫੇਰ ਢੋਂਦੇ ਸੀ ਸਮਾਨ।
ਅੱਛਾ।
ਫੇਰ ਇਹਦਾ ਇਹ ਵਿੱਢ ਤੋਂ ਆਹ ਦੂਜਾ ਆ ਗਿਆ, ਪੱਕਾ ਵਿੱਢ ਇਹਨੂੰ ਆਖਣ ਲੱਗ ਗਏ।
ਹਾਂਜੀ। ਹਾਂ।
ਫੇਰ ਉਦੋਂ ਸਹੂਲਤ ਕਰ ਲਈ, ਤੀਜਾ ਬਣਾਤਾ ਤੂੜੀ ਢੋਣ ਨੂੰ।
ਅੱਛਾ।
ਇਹਦੇ 'ਚ ਪੈਂਦੀਆਂ ਸੀ ਛੇ ਜਾਂ ਸੱਤ ਪੰਡਾਂ ਤੇ ਚਾਰ ਰੱਖਦੇ ਉੱਤੇ ਗਿਆਰਾਂ, ਇਹਦੇ 'ਚ ਫਿਰ ਦੁੱਗਣੀਆਂ ਪੈਣ ਲੱਗ ਗਈਆਂ।
ਹੂੰ। ਹਾਂ। ਠੀਕ ਆ।
ਇਹ ਪਿੱਤਲ ਕਾਸੀ ਲਾ ਕੇ ਤਾਂ ਮਗਰੋਂ ਬਣਾਉਣ ਲੱਗੇ, ਤਾਂ ਪਹਿਲਾਂ ਤਾਂ ਸਾਦੇ ਗੱਡੇ ਜਮਾਉਂਦੇ ਸੀ।
ਅੱਛਾ, ਇਹ ਕਦੋਂ ਕੁ ਬਣ, ਇਹ ਜਿਵੇਂ ਉੱਨੀ ਸੌ ਚੌਂਹਠ ਮਾਡਲ ਆ, ਇਹ ਫਿਰ ਜਿਹੜਾ ਕੋਈ ਤਗੜਾ ਬੰਦਾ ਹੁੰਦਾ ਸੀਗਾ ਉਹ ਬਣਾਉਂਦਾ ਹੋਊਗਾ ਇਹੋ ਜਿਹਾ।
ਕੋਈ ਕੋਈ ਘਰ ਬਣਾਉਂਦਾ ਸੀ, ਗੱਡੇ ਹੀ ਬਹੁਤ ਘੱਟ ਹੁੰਦੇ ਸੀ, ਸਾਰੀ ਪੱਤੀ 'ਚ ਇੱਕ ਦੋ ਗੱਡੇ ਹੁੰਦੇ ਸੀ, ਨਹੀਂ ਤਾਂ ਊਠਾਂ 'ਤੇ ਪੱਟੀ ਪਾ ਕੇ ਲਾਂਗਾ ਢੋਂਦੇ ਸੀ।
ਅੱਛਾ ਜੀ।
ਲਾਂਗਾ ਵੀ ਥੋੜ੍ਹਾ ਹੁੰਦਾ ਸੀ,
ਹਾਂ
ਪੱਟੀ ਵਿਛਾਈ ਤੇ ਉਹਦੇ ਚਿਣਿਆਂ ਦੇ ਉੱਤੋਂ ਰੱਸੇ ਕੱਸ ਕੇ ਤੇ ਬੰਨੇ ਤੇ ਉੱਠ ਤੋਂ ਲਿਆ ਕੇ ਲਾ ਲਿਆ।
ਹਾਂ। ਠੀਕ ਆ।
ਫੇਰ ਗੱਡੇ ਇੱਕ ਦੂਜੇ ਤੋਂ ਮੰਗਣ ਲੱਗ ਗਏ, ਥੋੜ੍ਹੇ ਬਹੁਤੇ ਹੋ ਗਏ।
ਹੂੰ।
ਫੇਰ ਇਹ ਸ਼ੌਕੀਨ ਗੱਡੇ ਫੇਰ ਬਣਨ ਲੱਗ ਗਏ, ਟੌਰ ਵਾਲੇ ਬੰਦੇ ਬਣਾਉਣ ਲੱਗ ਗਏ, ਟੌਰ ਵਾਲੇ।
ਟੌਰ ਵਾਲੇ ਬੰਦੇ। ਬਾਪੂ, ਇਹ ਚ ਦਾਣੇ ਕਿੰਨੇ ਪੈ ਜਾਂਦੇ ਜਿਵੇਂ ਆਹ ਛੋਟੀ ਵਿੱਢੀ ਤੱਕ ਹੀ?
ਇਹਦੇ 'ਚ ਤਾਂ ਪੈ ਜਾਂਦੇ ਸਾਰੇ ਹੀ ਪੰਦਰਾਂ ਅਠਾਰਾਂ ਮਣ।
ਹਾਂ।
ਪਹਿਲਾਂ ਪੁਰਾਣੇ ਜ਼ਮਾਨੇ 'ਚ ਇਹ ਜਿਹੜਾ ਦਾਣਿਆਂ ਦਾ ਭਰ ਲੈਂਦਾ, ਫਲਾਨੇ ਦੇ ਗੱਡਾ ਛੱਟ ਮਾਰ ਕੇ ਭਰ ਕੇ ਆਇਆ।
ਅੱਛਾ।
ਆਹ ਵੇਲੇ ਤੋਂ ਪਹਿਲਾਂ ਫੇਰ ਇੱਥੇ ਪੱਖਿਆਂ ਤੇ ਭਰਨ ਲੱਗ ਗਏ, ਵਿਚਾਲਿਓਂ ਇਹ ਪੰਜਾਂ ਤਿੱਕਰ ਉੱਠ ਜੋੜ ਕੇ ਲਿਆਉਣਾ ਵੀ ਵਿੱਢ ਵਾਲਾ ਗੱਡਾ ਭਰਿਆ ਆ।
ਹਾਂਜੀ। ਹਾਂ ਹਾਂ, ਠੀਕ ਹੈ।
ਆਹ ਵਿੱਢ ਤਾਂ ਹੁੰਦੇ ਹੀ ਨਹੀਂ ਸੀ, ਇਹ ਤਾਂ ਮਗਰੋਂ ਤੂੜੀ ਵਾਸਤੇ ਤੀਜੇ ਲਾਏ ਆ।
ਇਹਦਾ ਫਿਰ ਕੋਈ ਕਰਮ ਵਾਲੇ ਦੇ ਭਰਦਾ ਹੋਊਗਾ ਐਡਾ।
ਭਰਦਾ ਸੀ, ਭਰਦਾ ਹੀ ਨਹੀਂ ਸੀ।
ਹਾਂਜੀ, ਠੀਕ ਹੈ।
ਆ ਆ ਹੀ ਇੰਨਾ ਹੀ ਭਰਿਆ ਹੁੰਦਾ ਇਹਨਾਂ ਜਿਹੜਾ ਉਹਨੂੰ ਵੱਡਾ ਗਿਣਦੇ ਸੀ। ਫਿਰ ਇੱਥੇ ਆ ਗਿਆ ਵਿਚਾਲੇ ਵਿਚਾਲੇ।
ਹਾਂਜੀ।
ਇੱਕ ਬੰਦੇ ਨੇ ਸਬਰ ਕੱਤਾ ਲੈ ਕੇ ਰੱਖਣਾ, ਉਹਨੇ ਦਾਣੇ ਲਾਉਣੇ, ਦੂਜਿਆਂ ਨੇ ਝੋਲੀਆਂ ਬੰਨ੍ਹ ਕੇ ਜਾਂ ਝੋਲੀਆਂ ਨਾਲ ਢੋਣੇ, ਸਿਰ ਤੇ ਬੱਠਲ ਰੱਖ ਕੇ।
ਹਾਂ। ਅੱਛਾ ਜੀ।
ਫਿਰ ਉਹਨੇ ਤੱਕੜੀ ਵਾਲੇ ਨੇ ਚੰਮ ਦੀ ਤੱਕੜੀ ਦੇ ਟੋਲੇ ਤੇ ਸਿੱਟੇ।
ਅੱਛਾ ਜੀ।
ਉਹ ਹੀ ਲਿਖਦਾ ਸੀ, ਉਹ ਹੀ ਸੀਰੀ ਦਾ ਹਿਸਾਬ ਕਰਦਾ ਸੀ, ਜੱਟ ਨਹੀਂ ਜਾਣਦਾ ਸੀ।
ਅੱਛਾ ਜੀ। ਠੀਕ ਹੈ। ਬਾਪੂ, ਇਹ ਗੱਡੇ ਦੇ ਸਮਾਨ ਜਿੰਨਾ ਲੱਗਾ ਇਹਨੂੰ ਅੱਡ ਅੱਡ ਨਾਂ ਇਹਦੇ ਆ ਹਨਾ, ਇੱਥੋਂ ਜੇ ਸ਼ੁਰੂ ਕਰੀਏ ਇਹ ਕੀ ਕੀ ਕਹਿੰਦੇ ਕੀ ਇਹਨੂੰ?
ਕਰ ਲੋ।
ਇਹਨੂੰ ਇਹਨੂੰ ਅੱਛਾ ਜੀ।
ਇਹ ਜੂਲਾ, ਇਹ ਜੂਲਾ ਹੈ ਜੀ। ਉਹ ਗੁੱਲਾ ਜਿਹੜਾ ਇਹ ਬਲਦ ਇੱਕ ਦੂਜਾ ਧੱਕਣ ਤੋਂ ਬੰਨ ਦਿੰਦੇ ਸੀ ਵੀ ਧੱਕ ਕੇ ਉਹਨੂੰ ਮਰੋੜ ਕੇ ਐ ਨਾ ਲਾਵੇ।
ਅੱਛਾ, ਧੌਣਾ ਲੱਗ ਜਾਂਦੀਆਂ ਸੀ।
ਇਹ ਬਰਾਬਰ ਰੱਖਦਾ ਸੀ ਜ਼ੋਰ ਇੱਕੋ ਜਿਹੇ ਲਾਉਣ ਤੇ, ਨਹੀਂ ਤਕੜਾ ਬਲਦ ਮਾੜੇ ਤੇ ਕਰ ਦਿੰਦਾ ਸੀ ਇਹਨੂੰ ਧੱਕ ਕੇ ਵੀ ਮਾੜਾ ਜ਼ੋਰ ਲਾਵੇ।
ਠੀਕ ਹੈ। ਹਾਂ। ਅੱਛਾ ਅੱਛਾ।
ਇਹਨੂੰ ਉੱਤੇ ਇੱਥੇ ਚੰਮ ਦੀ ਪਟਵਾਈ ਹੁੰਦੀ ਸੀ, ਇਹਦੇ ਹੀ ਵਸਾ ਕੇ ਰੱਖੀ, ਚੰਮ ਦੀ ਪਟਵਾਈ ਹੁੰਦੀ ਸੀ, ਉਹਦੇ ਤੇ ਬਹਿੰਦੇ ਹੀ ਲੋਕ ਇੱਥੇ ਬੈਠਦੇ ਸੀ।
ਠੀਕ ਹੈ। ਅੱਛਾ, ਇੱਥੇ ਬੈਠਦੇ ਸੀਗੇ? ਅੱਛਾ, ਜਮਾਂ ਉੱਪਰ ਮੂੰਹਾਂ ਦੇ ਕੋਲੇ ਬਲਦਾਂ ਦੇ।
ਉੱਠ ਜੋੜ ਲਿਆ ਤਾਂ ਇੱਥੇ ਪਾ ਤੀ ਬੀਂਦੀ, ਬਲਦ ਇੱਥੇ ਜੁੜ ਗਏ ਦੋਵੇਂ, ਬੀਂਡੀ ਅੱਗੇ ਖਿੱਚੀ ਜਾਂਦਾ ਇਹਦੇ ਬਲਦ ਇੱਥੇ, ਜਿਹੜੇ ਥੋੜ੍ਹਾ ਤਾਂ ਇਕੱਲੇ ਬਲਦ ਜੋੜ ਲੈਂਦੇ ਸੀ, ਨਹੀਂ ਜੇ ਡਬਲ ਕਰ ਰਿਹਾ ਤਾਂ ਫਿਰ ਉੱਠ ਵੀ ਪੂਰੇ ਜੋੜਦੇ ਸੀ।
ਹਾਂ। ਠੀਕ ਹੈ। ਹਾਂਜੀ। ਠੀਕ ਹੈ।
ਆ ਇੱਥੇ ਇਹ ਕੁੰਡਿਆਂ ਵੀ ਦੀ ਪੈ ਕੇ ਆ ਜੋਤ ਐਂ ਟੰਗੀ ਜਾਂਦੀ ਸੀ ਇਹਦੇ 'ਚ, ਉਹ ਵੀ ਗੱਲ ਬਲਦ ਸਿੱਟ ਕੇ ਨਾ ਭੱਜੇ,
ਹਾਂ। ਅੱਛਾ। ਠੀਕ ਹੈ। ਇਹ ਫਿਰ ਜਿਹੜਾ ਬਲਦ ਵਾਲਾ ਤੇ ਊਠ ਵਾਲਾ ਗੱਡਾ ਇੱਕ ਹੀ ਹੁੰਦਾ ਸੀ?
ਇੱਕ ਹੀ ਹੁੰਦਾ ਸੀ।
ਅੱਛਾ, ਇਹ ਤਾਂ ਫਿਰ ਊਠ ਤਾਂ ਬਹੁਤ ਚੱਕ ਉੱਚਾ ਬਹੁਤ ਚੱਕ ਦਿੰਦਾ ਹੋਊਗਾ।
ਉਹ ਇਹ ਬਲਦਾਂ ਦੇ ਕੰਨਿਆਂ ਤੋਂ ਬਰਾਬਰ ਬੀਂਡੀ ਉਹਦੇ ਕਰਦੇ ਵੀ ਭਾਰ ਨਾ ਦੇਵੇ, ਉਹਦੇ ਬਲਦਾਂ ਦੇ ਕੰਨਿਆਂ ਦੇ ਬਰਾਬਰ ਬੀਂਡੀ ਦਾ ਉਹਦਾ ਸਾਈਜ਼ ਰੱਖਦੇ ਸੀ।
ਠੀਕ ਹੈ। ਹਾਂ।
ਫਿਰ ਉੱਠਦਾ ਵੀ ਜ਼ੋਰ ਬਰਾਬਰ ਲੱਗਦਾ ਤੇ ਗੱਡੇ ਤੇ ਵਜਨ ਵੀ ਨਹੀਂ ਆਉਂਦਾ ਸੀ।
ਠੀਕ ਹੈ ਜੀ। ਤੇ ਇੱਥੇ ਆ ਇਦੂ ਅੱਗੇ ਆ ਗਈਆਂ ਡਈਆਂ ਇਹਦੀਆਂ ਹਨਾ ਬਾਪੂ?
ਹਾਂਜੀ ਹਾਂਜੀ। ਦਹੀਂਆਂ ਦੇ ਅੱਗੇ ਆ ਗਈ ਰੋਟੀ ਰੱਖਣ ਵਾਲੀ ਭੰਡਿਆਰੀ, ਸਮਾਨ ਸੰਭਾਲਣ ਵਾਲੀ।
ਅੱਛਾ, ਇੱਥੇ ਅੱਗੇ ਹੁੰਦੀ ਸੀ।
ਹਾਂ, ਉਹ ਕੁੰਡੇ ਲੱਗੇ ਆ ਥੱਲੇ।
ਠੀਕ ਆ। ਇਹ ਫਿਰ ਤੁਸੀਂ ਦੱਸਦੇ ਜਿਹੜੇ ਰੋਟੀ ਫਿਰ ਇਹ ਇਹਨਾਂ ਦੇ ਉਹਦੇ ਵਿੱਚ ਹੀ ਪਈ ਹੁੰਦੀ ਸੀ।
ਪਕਾ ਕੇ ਤੜਕੇ ਇੱਥੇ ਜੇ ਜੇ ਕਿਸੇ ਖੇਤੋਂ ਜਾ ਕੇ ਨਹੀਂ ਘਰੋਂ ਬਸ ਤਿੰਨ ਤਿੰਨ ਵੇਲੇ ਦੀ ਰੋਟੀ ਇੱਥੇ ਜੀ ਡੰਗ ਲਾਉਂਦੇ ਸੀ, ਉਹ ਵੀ ਸੁੱਕੀਆਂ ਸੱਕੀਆਂ, ਪੁੱਛੋ ਨਾ ਉਦੋਂ ਰੋਟੀਆਂ ਦਾ ਹਾਲ ਤਾਂ
ਅੱਛਾ ਜੀ। ਠੀਕ ਆ, ਵੀ ਸੁੱਕੀ ਰੋਟੀ ਉਵੇਂ ਹੀ ਖਾ ਲੈਣੀ।
ਉਵੇਂ ਖਾ ਲੈਣੀ, ਪਾਣੀ ਨਾਲ ਮਿਰਚਾਂ ਭਿਉਂ ਲਈਆਂ ਤੇ ਲਗਾ ਦੀ।
ਠੀਕ ਆ, ਕੰਮ ਜ਼ਿਆਦਾ ਕਰਨਾ ਤੇ ਵੀ ਖੇਤ ਦੇ ਵਿੱਚ ਰੋਟੀ ਹੋਊ ਜੀ।
ਸਾਦਾ ਸਿੱਧਾ ਖਾਣਾ ਭੋਜਨ ਬਸ। ਦਿਨੇ ਇਸ ਵੇਲੇ ਜੇ ਖਲ ਛੱਡ ਕੇ ਚੰਗੇ ਘਰਾਂ ਦੇ ਸ਼ੱਕਰ ਘਿਓ ਰਲ ਜਾਂਦਾ ਸੀ, ਤੇ ਨਹੀਂ ਤਾਂ ਗੰਢੇ ਨਾ ਆਏ ਤੇ ਰੋਟੀ ਤੇ ਗੁੜ ਲਾ ਕੇ ਖਾ ਲੈਂਦੇ ਸੀ।
ਠੀਕ ਆ। ਹਾਂ। ਠੀਕ ਹੈ। ਤੇ ਆਹ ਪਹੀਏ ਤਾਂ ਆਹੀ ਹੁੰਦੇ ਸੀ ਹਨਾ, ਲੱਕੜ ਦੇ ਹੀ?
ਇਹ ਲੱਕੜ ਦੇ ਆ। ਆ ਇਹਨਾਂ ਨੇ ਕਾਨਪੁਰ ਤੋਂ ਲਿਆਂਦੇ ਬਹੁਤ ਦਿਨਾਂ ਤੋਂ, ਤੇਰਾਂ ਚੌਦਾਂ ਦਿਨ ਲਾਇਆ ਖਾਲਸਾ।
ਅੱਛਾ ਜੀ।
ਆਹ ਧੁਰਾਂ ਘਰੇ ਬਣਾਈਆਂ, ਆਹ ਸਾਰਾ ਇਹਨੇ ਰੰਗ ਪਾਲਸ਼ ਘਰੇ ਕੀਤਾ।
ਠੀਕ ਹੈ। ਅੱਛਾ ਜੀ।
ਇਹ ਧੁਰਾਂ ਹੀ ਨਹੀਂ ਸੀ ਇਹਦੇ ਨਾਲ।
ਹੂੰ।
ਉਹ ਪਹਿਲਾਂ ਉਹਨਾਂ ਨੇ ਟਾਇਰ ਟੂਰ ਦੂਜੇ ਪਾਏ ਸੀ, ਫਿਰ ਆਪਾਂ ਲੱਕੜ ਦੇ ਪਾ ਤੇ ਦੁਬਾਰਾ ਇਹਦੇ 'ਚ।
ਠੀਕ ਹੈ। ਤੇ ਬਾਪੂ ਉਦੋਂ ਗੱਡਾ ਹਰ ਇੱਕ ਘਰੇ ਹੁੰਦਾ ਸੀ ਕਿ ਨਹੀਂ?
ਨਹੀਂ ਜੀ, ਨਹੀਂ ਨਹੀਂ, ਸਾਰੀ ਪੱਤੀ 'ਚ ਇੱਕ ਦੋ ਗੱਡੇ, ਇੱਕ ਦੋ ਗੱਡੇ।
ਹਾਂ। ਅੱਛਾ, ਇੱਕ ਦੋ ਗੱਡੇ। ਇਹ ਕੀ ਮਹਿੰਗਾ ਜ਼ਿਆਦਾ ਬਣਦਾ ਸੀ ਕਿ ਕੀ ਕਾਰਨ?
ਨਹੀਂ, ਪਹੁੰਚ ਨਹੀਂ ਸੀ, ਸਾਰਿਆਂ ਕੋਲੇ ਪਹੁੰਚ ਨਹੀਂ ਸੀ ਗੱਡਾ ਬਣਾਉਣ ਦੀ।
ਅੱਛਾ। ਠੀਕ ਆ।
ਇਹਦੇ ਤੇ ਲੱਗ ਜਾਂਦੇ ਦੋ ਢਾਈ ਮਹੀਨੇ, ਤਿੰਨ ਵੀ ਲਾ ਦਿੰਦੇ, ਦੋ ਮਿਸਤਰੀ ਸੰਭਾਲਦੇ, ਸ਼ੱਕਰ ਘਿਓ ਖੰਡ ਘਿਓ ਪਾਉਣਾ, ਉਹਨਾਂ ਦੀ ਦਿਹਾੜੀ ਵੀ ਪੰਜ ਚਾਰ ਰੁਪਈਏ ਰੋਜ਼ ਬਣਨੀ।
ਹੂੰ। ਹਾਂ। ਅੱਛਾ।
ਉਹ ਫਿਰ ਦੇਣਾ ਇਹਨਾਂ ਨੂੰ ਮੁਸ਼ਕਲ ਸੀ ਸਾਰਿਆਂ ਨੂੰ।
ਠੀਕ ਆ।
ਕੋਈ ਕੋਈ ਘਰ ਬਣਾਉਂਦਾ ਸੀ।
ਤੇ ਜਿਵੇਂ ਅੱਜ ਦੇ ਟਾਈਮ 'ਚ ਜਿਵੇਂ ਕਹਿੰਦੇ ਆ ਵੀ ਦਸ ਬਾਰਾਂ ਲੱਖ ਦਾ ਗੱਡਾ ਲੈਂਦੇ ਵੇਚਦੇ ਜਿਹੜੇ ਬੰਦੇ ਬਣਾਉਂਦੇ ਆ, ਫਿਰ ਸਹੀ ਆ, ਯਾਨੀ ਕਿ ਮਿਹਨਤ ਵਾਲਾ ਕੰਮ ਬਾਹਲਾ ਇਹ 'ਚ।
ਮਿਹਨਤ ਬਹੁਤ ਆ। ਜਿਵੇਂ ਹੁਣ ਪਿੱਤਲ ਆ, ਸਾਰੀਆਂ ਦੇ ਟੋਟੇ ਵਗੈਰੇ ਇਹਦੇ ਸੈਂਚਿਆਂ 'ਚ ਢਾਲ ਕੇ ਬਣਾਏ ਵੇ ਆ।
ਹਾਂ।
ਉਹ ਜਿਵੇਂ ਬਣਾਈਆਂ ਕਿੱਲੀਆਂ, ਹਜੇ ਉਹਨਾਂ ਦੇ ਬਣਾਉਣ ਵਾਲਿਆਂ ਦੇ ਸਾਂਚੇ- ਸੈਂਚੇ ਪਏ ਆ।
ਅੱਛਾ ਜੀ। ਅੱਛਾ ਜੀ।
ਭਾਅ ਵਾਲੇ ਜਾਵੜੇ ਇੱਥੋਂ ਹੰਡਿਆਏ ਤੋਂ, ਉੱਥੇ ਜ਼ਮੀਨ ਜਮੂਨ ਲੈ ਲਈ।
ਠੀਕ ਹੈ। ਠੀਕ ਹੈ।
ਪਹਿਲਾਂ ਟਾਹਲੀ ਚਰਾਉਣੀ, ਸੁਕਾਉਣੀ ਉਹਨੂੰ ਦੋ ਤਿੰਨ ਸਾਲ, ਫੇਰ ਇਹਦਾ ਬਣਾਉਂਦੇ ਸੀ ਸਮਾਨ ਵੀ ਇਹ ਪਾਟੇ ਨਾ ਜਾਂ ਵਿੰਗੀ ਨਾ ਹੋਵੇ।
ਅੱਛਾ, ਇਹ ਠੀਕ ਆ। ਇਹ ਕੱਲੀ ਟਾਹਲੀ ਦਾ ਹੀ ਬਣਦਾ ਸੀ?
ਕੱਲੀ ਟਾਹਲੀ ਦਾ ਬਣਦਾ, ਕੱਲੀ ਟਾਹਲੀ ਦਾ। ਕਿੱਕਰ ਕੁੱਕਰ ਵੀ ਲਾ ਦਿੰਦੇ, ਪਰ ਜਿਹੜੇ ਨਰਮ ਸੀ ਉਹ ਪਹਿਲਾਂ ਕਿੱਕਰਾਂ ਦੇ ਹੀ ਬਣਦੇ, ਫੇਰ ਮਗਰੋਂ ਟਾਹਲੀ ਦਾ ਬਣਾਉਣ ਲੱਗੇ ਆ।
ਹਾਂ। ਅੱਛਾ ਜੀ।
ਕਿੱਕਰ ਦੀ ਲੱਕੜ ਵੀ ਚੰਗੀ ਬਣ ਜਾਂਦੀ ਹੈ।
ਠੀਕ ਹੈ। ਹੁਣ ਤਾਂ ਉਹ ਜਿਹੀਆਂ ਟਾਹਲੀਆਂ ਹੀ ਨਹੀਂ ਮਿਲਦੀਆਂ ਗਾ ਇਹ ਗੱਡੇ ਬਣਾਉਣ ਵਾਸਤੇ ਨਾ।
ਇਹ ਤਾਂ ਇੱਕ ਸ਼ੌਂਕ ਦਾ ਬਾਹਲੇ ਦਾ ਵੱਡਾ ਬਾਹਲਾ ਪਿੱਤਲ ਲਾ ਕੇ, ਤਾਂਬਾ ਲਾ ਕੇ ਬਣਾਇਆ।
ਹਾਂਜੀ।
ਨਹੀਂ, ਆਮ ਸਾਦੇ ਗੱਡੇ ਹੁੰਦੇ ਸੀ।
ਸਾਦੇ ਹੀ ਸੀਗੇ।
ਹਾਂ,
ਠੀਕ ਹੈ। ਤੇ ਬਲਦ ਵੀ ਉਦੋਂ ਫਿਰ ਉਹ ਚੰਗੇ, ਇਹੋ ਜਿਹੇ ਗੱਡੇ ਨੂੰ ਖਿੱਚਣ ਨੂੰ ਤਾਂ ਚੰਗੇ ਚਾਹੀਦੇ, ਤਾਂ ਊਂ ਹੀ ਵਜਨ।
ਬਲਦ ਤਾਂ ਚੰਗੇ ਹੀ, ਸਾਰੇ ਬਲਦ ਚੰਗੇ ਰੱਖਦੇ ਕਿ ਛੋਲਿਆਂ ਦੀ ਜਮਾਂ ਦਾ ਦਾਣਾ ਖੁਰਾਕ ਆਮ ਹੁੰਦੀ ਸੀ ਉਦੋਂ।
ਹਾਂਜੀ।
ਚੰਗਾ ਪਸ਼ੂ ਵਾਹੀ ਨੂੰ ਵੀ, ਗੱਡੇ ਨੂੰ ਵੀ ਚੰਗਾ ਕੰਮ ਦਿੰਦਾ ਸੀ।
ਹੂੰ। ਹਾਂ, ਸਹੀ ਗੱਲ ਆ।
ਪਸ਼ੂ ਸਾਰੇ ਲੋਕਾਂ ਦੇ ਮਹੀਆਂ ਬਲਦ ਊਠ ਚੰਗੇ ਹੀ ਹੁੰਦੇ ਸੀ, ਕਿ ਉਹਨਾਂ ਦੀ ਸੁੱਕੇ ਪੱਠੇ ਖੁਰਾਕ ਸਾਰੀ ਚੰਗੀ ਹੁੰਦੀ ਸੀ।
ਠੀਕ ਆ। ਹਾਂ। ਹਾਂਜੀ।
ਹੁਣ ਨਾ ਤਾਂ ਊਠ ਦਾ ਸੁੱਕਾ ਪੱਠਾ ਹੈ, ਨਾ ਉਹ ਜੌਂ ਛੋਲਿਆਂ ਦਾ ਕਿਸੇ ਪਸ਼ੂ ਵਾਸਤੇ ਦਾਣਾ ਹੈ।
ਹੂੰ। ਹਾਂ।
ਹੁਣ ਤਾਂ ਚੂਰੀ ਲੈ ਲਓ, ਉਹ ਲੈ ਲਓ, ਨਕਲੀ ਦਾਣਾ ਆ ਗਏ।
ਹਾਂਜੀ ਹਾਂਜੀ ਹਾਂਜੀ। ਇਹਦਾ ਫਿਰ ਗੱਡਾ ਲੱਦਣਾ ਵੀ ਬਾਪੂ ਕਲਾ ਹੀ ਸੀਗੀ ਇੱਕ, ਹਨਾ ਵੀ ਇਹਨੇ।
ਕਲਾ ਸੀ, ਹਰੇਕ ਤੋਂ ਨਹੀਂ ਲੱਦੀਦਾ ਸੀ, ਹਰੇਕ ਤੋਂ ਚਲੋ ਬਾਹਰ ਹੋ ਗਿਆ ਜਾਂ ਦਾਬੂ ਰਹਿ ਗਿਆ, ਦਾਬੂ ਰਹਿ ਗਿਆ ਤਾਂ ਬਲਦਾਂ ਤੇ ਪਾਰ ਆਉਂਦਾ ਸੀ।
ਹਾਂ। ਹਾਂ।
ਉਹਨੂੰ ਇੱਕ ਸਾਈਡ ਤੇ ਕਰਕੇ ਲੱਦਣਾ, ਫਿਰ ਉਹਨੂੰ ਚਿਣ ਚਿਣ ਕੇ ਲਾਂਗਾ ਬਾਹਰ ਕੱਢ ਕੇ ਤੈਆਂ ਲਾ ਕੇ ਜੋੜ ਮਾਰ ਕੇ ਫਿਰ ਲੱਦਣਾ ਵੀ ਤੁਰਿਆ ਜਾਂਦਾ ਡਿੱਗੇ ਨਾ।
ਹਾਂ। ਹੂੰ।
ਪਾਉਂਦੇ ਵੀ ਸੀ ਰੱਸੇ, ਪਰ ਹਰੇਕ ਨੂੰ ਨਹੀਂ, ਸਾਰਿਆਂ ਨੂੰ ਨਹੀਂ ਲੱਦਣਾ ਆਉਂਦਾ ਸੀ।
ਅੱਛਾ। ਠੀਕ ਆ। ਇਹਦੇ ਫਿਰ ਅੰਦਰ ਬੋਰੀਆਂ ਲੱਗ ਜਾਂਦੀਆਂ ਸੀ ਜਦੋਂ ਦਾਣਾ ਲੱਦਣਾ ਹੁੰਦਾ ਸੀ?
ਪੱਟੀਆਂ ਹੁੰਦੀਆਂ ਜੀ, ਪੱਟੀਆਂ।
ਅੱਛਾ।
ਇੱਥੋਂ ਤੋਂ ਲੈ ਕੇ ਇੰਨੀ ਪੱਟੀ ਹੁੰਦੀ ਸੀ, ਐ ਸਣ ਦੀਆਂ ਬਣੀਆਂ।
ਅੱਛਾ ਜੀ। ਹਾਂਜੀ।
ਆਪਣੇ ਇੱਕ ਪਿ- ਪਿਆ ਅੰਦਰ ਟੋਟਾ ਪਿਆ ਪੱਟੀ ਦਾ, ਸਾਬਤੀ ਨਹੀਂ।
ਹੂੰ।
ਤੇ ਜਿਹੜਾ ਸਿੰਗਲ ਲਾਦੇ ਸੀ, ਇਹਦੀ ਇਕੱਲੀ ਪੱਟੀ ਪਾ ਕੇ ਉੱਤੋਂ ਉਹਨੂੰ ਬੰਨ੍ਹ ਦਿੰਦੇ ਸੀ।
ਅੱਛਾ ਜੀ।
ਇਹਨੂੰ ਆਵੇ ਛੱਟ ਮਾਰਤੀ ਗੱਡੇ ਦੀ। ਆਹ ਫਿਰ ਵੱਡੇ ਵੇਢ ਵਾਲਾ ਭਰਿਆ ਗਿਆ।
ਠੀਕ ਆ। ਹਾਂ।
ਆਹ ਤੂੜੀ ਵਾਸਤੇ ਮਗਰੋਂ ਬਣਾਤੀ ਲੋਕਾਂ ਨੇ, ਕੱਲਾ ਤੂੜੀ ਵਾਸਤੇ ਹੋ ਗਿਆ।
ਹਾਂ, ਇਹ ਤਾਂ ਫਿਰ ਕੱਲਾ ਤੂੜੀ ਵਾਸਤੇ ਹੀ ਹੋਊਗਾ ਹਨਾ।
ਥੱਲੇ ਵਾਲੇ ਛੋਟੇ ਆਹ ਪੱਠਾ ਨੀਰਾ ਢੋਣਾ ਹੈ ਜਾਂ ਦੂਜਾ ਬੈੱਡ ਵੀ ਖੋਲ ਦਿੰਦੇ, ਉਹ ਸਿੰਗਲ ਹੀ ਰੱਖਦੇ ਸੀ ਆਮ ਕੰਮਾਂ ਨੂੰ।
ਹਾਂਜੀ ਹਾਂਜੀ। ਅੱਛਾ, ਉਹੀ ਰੱਖਦੇ ਸੀ। ਇਹ ਇਹ ਆ ਸਾਰਾ ਵੈਡ ਵਾਸਤੇ ਹੀ ਲਾਇਆ ਹੋਇਆ ਇੱਧਰਲਾ ਹੈ।
ਹਾਂ ਹਾਂ, ਇਹ ਬੈੱਡ ਦੀ ਸਪੋਰਟ ਲਾ ਦਿੰਦਾ ਬਾਹਰੋਂ, ਉਹ ਮੁੰਨੀਆਂ ਤੇ ਕੱਲੀਆਂ ਟੁੱਟ ਸਕਦੀਆਂ ਹੀ ਭਾਰ ਨਾ, ਇਹ ਅੱਗੋਂ ਭਾਰ ਦਬਾ ਚੱਕਦੀਆਂ ਸੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਸਹੀ ਆ। ਇਹਦੇ ਵਿੱਚ ਬਾਪੂ ਫਿਰ ਪਾਣੀ ਪਾਉਂਦੇ ਹੁੰਦੇ ਸੀਗੇ ਜਿਵੇਂ ਚੂਕਦਾ ਹੁੰਦਾ ਸੀ ਕਿ ਤੇਲ?
ਨਾ ਜੀ ਨਾ, ਇਹਦੇ 'ਚ ਉਹ ਸਤਵਾਈ ਪਈ ਹੈ ਇੱਥੇ, ਥੱਲੇ ਵੜ ਕੇ ਉੱਥੇ ਲਾ ਦੇਣੀ।
ਹਾਂਜੀ। ਹਾਂ। ਹਾਂਜੀ।
ਇਹ ਦਹੀਆਂ 'ਤੇ ਖੜਾ ਹੁੰਦਾ ਸੀ, ਇਹਨੂੰ ਥੱਲੇ ਕਰ ਦੇਣਾ ਤਾਂ ਪਹੀਆ ਚੱਕਿਆ ਜਾਣਾ।
ਹਾਂ।
ਉਦੋਂ ਮੱਖਣੀ ਜਾਂ ਤੇਲ ਲਾ ਕੇ ਇਹਦੇ ਨਾਲ ਹੀ ਚੋਪੜਦੇ ਸੀ, ਗਰੀਸ ਗਰੂਸ ਵੀ ਨਹੀਂ ਸੀ।
ਹੂੰ। ਅੱਛਾ ਜੀ।
ਇਹਨੂੰ ਲਾ ਕੇ ਤੇ ਆਹ ਪਾਈਆਂ ਇਹਦੇ ਕੱਥਾਂ ਹੁੰਦੀਆਂ ਸੀ, ਇਹਦੇ ਤੇ ਰਬੜ ਪਾਤੀ, ਕੱਥਾਂ ਪਾਈਆਂ ਹੁੰਦੀਆਂ ਸੀ ਵੀ ਇਹ ਤੇ ਡੋਲੇ ਨਾ ਇਹ, ਜੇ ਕੱਸ ਘਟ ਗਈ ਤਾਂ ਦੂਜੀ ਫੇਰ ਪਾਤੀ, ਚੰਮ ਦੇ ਜੋੜੇ ਵੱਢ ਕੇ ਵੀ ਇਹਦਾ ਬੈਲੈਂਸ ਸਿੱਧਾ ਬਣਿਆ ਰਵੇ।
ਹੂੰ। ਹਾਂਜੀ। ਹਾਂ ਹਾਂ। ਹਾਂਜੀ।
ਤੇ ਹੁਣ ਤਾਂ ਬਹੁਤ ਹੀ ਠੀਕ ਬਣਿਆ ਇਹ, ਪਰ ਉਦੋਂ ਚੰਮ ਹੀ ਪਾਉਂਦੇ ਸੀ ਇਹਦੇ ਆਸੇ ਪਾਸੇ ਆਣ ਦੇ ਚੜਾ ਦੇ ਵੀ ਪਹੀਆ ਹੁਣ ਪੱਕੀ ਉਮਰ ਤੇ ਖੜਾ ਰਵੇ, ਔਰ ਨਾਭ ਤੇ ਵੀ ਚੜਾ ਤੇ।
ਠੀਕ ਹੈ। ਅੱਛਾ ਜੀ। ਹਾਂ। ਹਾਂਜੀ ਹਾਂਜੀ। ਠੀਕ ਹੈ।
ਇਹਦਾ ਜੇ ਵੱਡੇ ਨੇ ਪਾਉਂਦੇ ਸਨ ਪਹੀਏ ਤਾਂ ਆਹ ਸ਼ੋਅ ਗਵਾਈ ਦੀ, ਫਿਰ ਛੋਟੇ ਲਿਆ ਕੇ ਪਾਏ ਪਾ ਕੇ ਆ ਫਿਰ ਇਹਦੇ ਫੁੱਲ ਬੂਟਾ ਨਹੀਂ ਦੀਦਾ ਸੀ।
ਹਾਂ। ਠੀਕ ਹੈ। ਆਹ ਜਿਹੜੇ ਹੁਣ ਫੁੱਲ ਬੂਟੇ ਜਿਵੇਂ ਹੁਣ ਬਾਪੂ ਹੁਣ ਵਾਲੇ ਟਰੈਕਟਰਾਂ ਦੇ।
ਆਹ ਵੇਖੋ, ਆਹ ਮੱਛੀਆਂ ਬਣਾਈਆਂ, ਦੋ ਮੂੰਹ ਇਕੱਠੇ ਕੀਤੇ ਆ।
ਹਾਂ
ਆਹ ਮਗਰਮੱਛ ਦਾ ਮੂੰਹ ਬਣਾਇਆ, ਐਵੇਂ ਅੱਗੇ ਬਣਾਇਆ।
ਹਾਂ।
ਇਹ ਹੁਣ ਟੌਰ ਤੇ ਸ਼ੋਅ ਬਣਾਈ ਵੀ ਇਹਦੀ।
ਜਿਵੇਂ ਅੱਜ ਦੇ ਟਾਈਮ 'ਚ ਮੁੰਡੇ ਆ ਟਰੈਕਟਰਾਂ ਦੇ ਡੈਕ ਲਾ ਲੈਂਦੇ, ਛਤਰੀਆਂ ਲਾ ਕੇ ਸ਼ੌਕੀਨ ਹੈ।
ਹਾਂ ਹਾਂ, ਇਹ ਡਿੱਕਾਂ ਨਾਲ ਵੀ ਸ਼ੋਅ ਹੈ।
ਇਹ ਇਹ ਸ਼ੌਕੀਨੀ ਉਦੋਂ ਦੀ ਆ।
ਇਹ ਵੱਡੀ ਸ਼ੌਕੀਨੀ ਉਦੋਂ ਦੀ ਵੀ ਫਲਾਨੇ ਦੇ ਗੱਡਾ ਇਹੋ ਜਿਹਾ ਬਣਿਆ।
ਅੱਛਾ ਜੀ।
ਅੱਜ ਤਾਂ ਬਹੁਤ ਹੀ ਮਹਿੰਗਾ ਪਊਗਾ ਬਣਾਉਣ 'ਚ ਇਹ।
ਹਾਂਜੀ ਹਾਂਜੀ
ਆਹ ਵੇਖੋ, ਆਹ ਮੋਰਨੀਆਂ ਬਣੀਆਂ, ਤਾਂਬੇ ਦੀਆਂ ਢਾਲ 'ਚ ਢਲਾਈ 'ਚ ਬਣੀਆਂ,
ਹਾਂਜੀ। ਠੀਕ ਹੈ। ਇਹ ਤਾਂਬਾ ਪਿੱਤਲ ਹੀ ਬਹੁਤ ਲੱਗਾ ਹੋਊਗਾ, ਬਹੁਤ ਵਜਨਦਾਰ ਹਨਾ ਜੀ।
ਤਾਂਬਾ ਪਿੱਤਲ ਲੱਗਿਆ ਇਹਦੇ ਤੇ ਬਹੁਤ। ਪਰਾਂਤਾਂ ਵੱਢ ਕੇ ਪਿੱਤਲ ਲਾਉਂਦੇ ਸੀ ਉਦੋਂ।
ਅੱਛਾ ਜੀ।
ਤਾਂਬੇ ਦਾ ਵੀ ਕੋਈ ਭਾਂਡਾ ਹੀ ਵੱਢਦੇ ਸੀ, ਤਾਂਬੇ ਦੇ ਵੀ ਭਾਂਡੇ ਹੁੰਦੇ ਸੀ ਤੇ ਪਿੱਤਲ ਦੇ ਵੀ ਭਾਂਡੇ।
ਅੱਛਾ ਜੀ। ਹਾਂ ਹਾਂ ਹਾਂ। ਠੀਕ ਹੈ।
ਪੱਧਰ ਚਾਦਰਾਂ ਨਹੀਂ ਮਿਲਦੀਆਂ ਸੀ ਇਹ।
ਅੱਛਾ ਜੀ।
ਬਲਟੋਈ ਵੱਢ ਲਈ, ਪਰਾਂਤ ਵੱਢ ਲਈ, ਇਸੇ ਤਰ੍ਹਾਂ ਹੀ ਵੱਢ ਕੇ ਸਾਰਾ ਪਿੱਤਲ ਲਾਉਂਦੇ ਸੀ।
ਹੂੰ। ਹੁਣ ਤਾਂ ਪਿੱਤਲ ਉਹੀ ਖਤਮ ਹੋ ਗਿਆ ਘਰਾਂ 'ਚੋਂ ਬਾਪੂ,
ਖਤਮ ਹੋ ਗਿਆ, ਮਹਿੰਗਾ ਹੋ ਗਿਆ, ਸਾਰੇ ਲੋਕ ਵੇਚ ਕੇ ਸਟੀਲ ਤੇ ਹੋ ਗਏ।
ਸਟੀਲ ਤੇ ਹੋ ਗਏ।
ਆਪਣੇ ਤਾਂ ਤੁਸੀਂ ਸ਼ਾਇਦ ਵੇਖੇ ਹੋਣੇ, ਆਪਣੇ ਤਾਂ ਜੇ ਪੰਦਰਾਂ ਵੀਹ ਗਲਾਸ ਵੱਡੇ ਰੱਖੇ ਵੀ ਆ, ਮੇਰਾ ਵੀ ਉੱਡਾ ਹੀ ਗਲਾਸ ਰੱਖਿਆ ਹੋਇਆ,
ਆ ਤੁਹਾਡਾ ਵੀ ਇੱਧਰ ਅੰਦਰ ਪਿਆ ਸੀ। ਠੀਕ ਹੈ। ਉਹ ਪਿੱਤਲ ਦਾ?
ਉਹ ਪਿੱਤਲ ਦਾ।
ਠੀਕ ਹੈ ਜੀ। ਪਿੱਤਲ 'ਚ ਜਾਣੀ ਕਿ ਉਦੋਂ ਜ਼ਿਆਦਾ ਖਾਣਾ ਪੀਣਾ ਬਣਾਉਂਦੇ ਸੀਗੇ ਤੇ ਕਾਸੀ 'ਚ।
ਨਹੀਂ, ਉਦੋਂ ਕਾਸ਼ੀ 'ਚ, ਕਾਸ਼ੀ ਦੇ ਛੰਨੇ, ਕਾਸ਼ੀ ਦੀਆਂ ਥਾਲੀਆਂ, ਪਿੱਤਲ ਦੀ ਵੀ ਘੱਟ ਵਰਤੋਂ ਕਰਦੇ ਸੀ।
ਅੱਛਾ ਜੀ। ਹਾਂ।
ਅਲਮੂਨੀਅਮ ਤੋਂ ਤਾਂ ਲੋਕ ਸੂਗ ਮੰਨਦੇ ਸੀ।
ਅੱਛਾ ਜੀ।
ਇਹਨੂੰ ਜੱਟ ਨਹੀਂ ਘਰੇ ਵੜਨ ਦਿੰਦਾ ਸੀ। ਇਹਨੂੰ ਗਰੀਬ ਗਰੂਬ ਜਿਹੜੇ ਬਾਹਰ ਤੁਰਦੇ ਫਿਰਦੇ ਸੀ, ਉਹ ਰੱਖਦੇ ਸੀ ਲੋਟਾਂ ਜਾਂ ਭਾਂਡੇ, ਤੇ ਅਲਮੂਨੀਅਮ 'ਚ ਕੋਈ ਜੱਟ ਨਹੀਂ ਖਾਂਦਾ ਸੀ।
ਠੀਕ ਹੈ। ਹਾਂ।
ਤੇ ਹੁਣ ਸਾਰੇ ਹੀ ਅਲਮੂਨੀਅਮ ਤੇ ਸਟੀਲ ਚੱਲ ਪਈ ਹੈ।
ਹਾਂਜੀ ਹਾਂਜੀ।
ਅੱਗੇ ਅੱਗੇ ਕੰਮ ਹੁਣ ਕੰਮ ਉਲਟਾ ਹੋ ਗਿਆ ਨਾ, ਅੱਗੇ ਜਿਵੇਂ ਚਾਹ ਬਣਾਉਣ ਨੂੰ ਵੀ ਖੰਡ ਕੇ ਰਿਸ਼ਤੇਦਾਰਾਂ ਵਾਸਤੇ ਰੱਖਣੀ ਤੇ ਆਪ ਗੁੜ ਦੀ ਚਾਹ ਪੀਣੀ।
ਹੁਣ ਉਲਟਾ ਹੋ ਗਿਆ, ਉਲਟਾ ਹੋ ਗਿਆ। ਪ੍ਰਾਹੁਣੇ ਨੂੰ ਵੀ ਥਾਲੀ 'ਚ ਰੋਟੀਆਂ ਦੇ ਦੋ ਟੋਟੇ ਕੀਤੇ ਤੇ ਥਾਲੀ 'ਚ ਰੱਖੀਆਂ ਤੇ ਇੱਕ ਪਾਸੇ ਪਾਈ ਦਾਲ ਐ ਫੜਾ ਦਿੰਦੇ, ਮੰਜੇ ਜਾਂ ਤਾਂ ਪੈਰ ਲਾ ਲਾ ਜਾਂ ਬਾਈ ਨਾਲ ਲਾ ਲਾ, ਖਾ ਲਾ ਵੀ, ਕੌਲੀਆਂ ਲਾਉਣ ਨਹੀਂ ਕੋਈ ਜਾਣਦਾ ਸੀ।
ਹਾਂਜੀ। ਅੱਛਾ ਜੀ, ਅੱਛਾ।
ਬਹੁਤ ਸਾਦਾ ਸੀ।
ਠੀਕ ਹੈ। ਨਹੀਂ, ਉਦੋਂ ਖੰਡ ਜਿਹੜੀ ਖੰਡ ਵੀ ਮੈਂ ਸੁਣਿਆ ਵੀ ਅਹ, ਜਿਹੜੇ ਰਿਸ਼ਤੇਦਾਰਾਂ ਵਾਸਤੇ ਰੱਖੀ ਜਾਂਦੀ ਵੀ ਕੋਈ ਪ੍ਰਾਹੁਣਾ ਆਊਗਾ ਤਾਂ ਖੰਡ ਦੀ ਚਾਹ ਪਿਆਵਾਂਗੇ।
ਹਾਂ ਹਾਂ, ਦੇਸੀ ਖੰਡ ਦੇ ਘਿਓ ਦੇਵਾਂਗੇ।
ਹਾਂ, ਵੀ ਜਾਂ ਖੰਡ ਦੀ ਚਾਹ ਪਿਆਵਾਂਗੇ।
ਮੈਂ ਤੁਹਾਨੂੰ ਹੋਰ ਦੱਸਦਾ ਵੀ ਜੇ ਕਿਸੇ ਦੇ ਘਰੇ ਪ੍ਰਾਹੁਣਾ ਆਉਂਦਾ ਤਾਂ ਆਲੂਆਂ ਦੀ ਧਰਤੀ ਦੇਖ ਲਾ, ਤਿੜਕੇ ਦੱਸਦਾ ਸਾਡਾ ਪ੍ਰਾਹੁਣਾ ਆਇਆ ਤੇ ਆਲੂ ਧਰੇ ਆ।
ਅੱਛਾ ਜੀ।
ਹੁਣ ਆਲੂ ਸਾਰਾ ਸਾਲ ਆਏ, ਵਿਰਲੇ ਘਰ ਉਦੋਂ ਸਿਆਲ 'ਚ ਵਿਰਲੇ ਘਰ ਲਿਆਉਂਦੇ ਸੀ ਤੇ ਪ੍ਰਾਹੁਣਾ ਪ੍ਰਾਹੁਣਾ ਆਏ ਤਾਂ ਆਲੂਆਂ ਦੀ ਦਾਲ ਬਣਾਉਂਦੇ ਸੀ।
ਸਾਰਾ ਸਾਲ, ਹਾਂਜੀ। ਅੱਛਾ ਜੀ। ਆਲੂ ਆਪਣੇ ਤਾਂ ਘੱਟ ਬਿਜਾਈ ਹੁੰਦੀ ਹੋਣੀ ਆ।
ਹੁੰਦੀ ਨਹੀਂ ਸੀ, ਬਾਹਰੋਂ ਆਉਂਦਾ ਸੀ।
ਅੱਛਾ ਜੀ, ਬਾਹਰੋਂ ਹੀ ਆਉਂਦਾ ਸੀ। ਠੀਕ ਆ।
ਇਹ ਦੁਆਬੇ 'ਚੋਂ ਹੀ ਆਉਂਦਾ ਜ਼ਿਆਦੇ, ਤੇ ਪਹਿਲਾਂ ਤੋਂ ਆਲੂ ਬੀਜਦੇ ਆ।
ਦੁਆਬੇ ਚੋਂ। ਠੀਕ ਆ, ਠੀਕ ਆ, ਸਹੀ ਆ ਜੀ।
ਇੱਥੇ ਇੱਕ ਗੰਢੇ ਵੇਚਣ ਆਉਣਾ ਵਾ ਬਾਣੀਆਂ ਸੀ, ਧਰਮਕੋਟ ਦੇ ਗੰਢੇ ਲੈ ਲਓ।
ਹਾਂਜੀ। ਹਾਂ।
ਉਹਨਾਂ ਤੋਂ ਉਦੋਂ ਧਰਮਕੋਟ ਦੇ ਇੱਧਰ ਦੁਆਬੇ 'ਚ ਬੀਜਦੇ ਸੀ।
ਠੀਕ ਹੈ। ਗੱਡੇ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਬਾਪੂ ਨੇ। ਬਾਪੂ, ਤੂੰ ਕਿੰਨਾ ਟਾਈਮ ਗੱਡਾ ਚਲਾਇਆ ਤੁਸੀਂ?
ਹੂੰ
ਤੁਸੀਂ ਕਿੰਨਾ ਟਾਈਮ ਚਲਾਇਆ ਗੱਡਾ?
ਮੈਂ ਚਲਾਇਆ ਹੋਣਾ ਪੰਦਰਾਂ ਸੋਲਾਂ ਸਾਲ। ਫਿਰ ਇੱਕ ਵਾਰ ਗੱਡਾ ਸਾਥੋਂ ਪਾਣੀ 'ਚ ਡਿੱਗ ਪਿਆ, ਬਲਦ ਖਿੱਚ ਕੇ ਵੜ ਕੇ ਤੇ ਆਏ ਸੀ।
ਹਾਂਜੀ।
ਉੱਦਾਂ ਫਿਰ ਬੁੱਢੇ ਨਾਲ ਲੜਿਆ ਵੀ ਜਾ ਕੇ ਟਰੈਕਟਰ ਲੈ ਕੇ ਦੇ। ਪਹਿਲਾਂ ਲਏ ਸੀ ਇੱਕ ਦੋ ਵੇਚਤੇ ਸੀ, ਫਿਰ ਟਰੈਕਟਰ ਲੈਂਦਾ ਵੀ ਮੈਂ ਨਹੀਂ ਗੱਡੇ 'ਤੇ ਜਾਣਾ ਗਾ ਮੁੜ ਕੇ।
ਹਾਂਜੀ। ਹੂੰ।
ਸੁਣੇ ਸਰੋਂ ਤੇ ਮੁੱਦਾ ਵੱਜਿਆ, ਮੈਂ ਥੱਲੇ ਆ ਜਾਣਾ ਸੀ।
ਅੱਛਾ ਜੀ।
ਸੀਰੀ ਪੱਟ 'ਤੇ ਬੈਠਾ ਸੀ ਤੇ ਆਏ ਬਹੁਤ ਪਾਣੀ ਸੂਏ ਥੋੜ੍ਹਾ ਜਿਹਾ ਸੀ, ਉਹਦੇ 'ਚ ਵੜ ਗਏ।
ਠੀਕ ਹੈ। ਹਾਂਜੀ।
ਉਹ ਹਾਲ ਵੀ ਬੁਰੇ ਸੀ ਉਦੋਂ।
ਠੀਕ ਹੈ।
ਪਸ਼ੂ ਨੂੰ ਸਾਰਾ ਦਿਨ ਖੇਤਾਂ 'ਚ ਪਾਣੀ ਨਹੀਂ ਮਿਲਦਾ ਸੀ।
ਠੀਕ ਹੈ ਜੀ।
ਹੁਣ ਪਾਣੀ ਹੋਰ ਹੈ, ਵਾਧੂ ਹੈ।
ਹੂੰ, ਵਾਧੂ ਆ ਜੀ, ਸਹੀ ਗੱਲ ਆ। ਫਿਰ ਉਦੋਂ ਫਿਰ ਛੱਡਤਾ ਫਿਰ ਗੱਡੇ ਦਾ ਖਹਿੜਾ ਹੈ।
ਹਾਂ, ਗੱਡੇ ਛੱਡਦਾ, ਫਿਰ ਟਰਾਲੀ ਬਣਾ ਲੈਂਦੇ ਲੱਕੜ ਦੀ ਘੋਟੋਂ।
ਅੱਛਾ ਜੀ।
ਹੁਣ ਤਾਂ ਟਰਾਲੀਆਂ ਬਹੁਤ ਮਹਿੰਗੀਆਂ ਬਣਦੀਆਂ, ਉਦੋਂ ਸ਼ਾਦੀਆਂ ਹੀ ਹੁੰਦੀਆਂ ਲੱਕੜ ਦੀਆਂ।
ਹਾਂਜੀ ਹਾਂਜੀ ਹਾਂਜੀ। ਤੇ ਉਹ ਟਰੈਕਟਰ ਪਹਿਲਾਂ ਜੌਂਡੀਅਰ ਲਿਆ ਸੀ ਫਿਰ?
ਪਹਿਲਾਂ ਜੌਂਡੀਅਰ ਲਿਆ, ਸਭ ਤੋਂ ਸਿੱਖਿਆ ਮੈਂ ਜੌਂਡੀਅਰ 'ਤੇ ਹਾਂ।
ਅੱਛਾ ਜੀ।
ਹੁਣ ਤਾਂ ਬਦਲ ਸ਼ਦਲੀ ਗਿਣਤੀ ਤੋਂ ਵੱਧ ਹੋ ਗਿਆ ਕੰਮ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਦੱਸਿਆ ਤੁਹਾਨੂੰ ਵੀ ਫੋਰ ਵੀਲ ਹੀ ਤਿੰਨ ਹੋ ਗਏ ਆਪਣੇ ਕੋਲੇ, ਚੌਥਾ ਆਸ਼ਾ ਹੋ ਗਿਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਕੌਣ ਜਾਣਦਾ ਸੀ ਉਦੋਂ ਕਬਾਈਨਾਂ, ਕੌਣ ਜਾਣਦਾ ਸੀ ਦਾਤਰੀਆਂ ਦੇ ਅੱਧੇ ਛੇ ਮਹੀਨੇ ਪਹਿਲਾਂ ਕਢਾਉਣ ਲੱਗ ਜਾਂਦੇ ਸੀ।
ਠੀਕ ਹੈ ਜੀ।
ਹੱਥੀਂ ਸਾਰੀ ਵੱਢਣੀ, ਹੱਥੀਂ ਇਕੱਠੀ ਕਰਨੀ, ਗੱਡੇ ਨਾਲ ਢੋਣੀ ਜਾਂ ਊਠ ਨਾਲ ਢੋਣੀ।
ਹਾਂਜੀ।
ਬੁਰਾ ਹਾਲ ਸੀ।
ਸਹੀ ਹੈ ਜੀ। ਠੀਕ ਹੈ ਜੀ, ਚਲੋ ਆ ਜਾਓ ਫਿਰ, ਚੱਲੀਏ ਅੰਦਰ ਹੀ ਚੱਲਦੇ ਆ ਉੱਥੇ।
ਚਲੋ ਜੀ।